ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਪਾਲਕ ਦੇ ਟਫੂ ਦੀ ਸਬਜ਼ੀ ਬਣਾਈਏ। ਮੈਂ ਦੋ ਗੁੱਟੀਆਂ ਪਾਲਕ ਦੀਆਂ ਲੈ ਲਈਆਂ, ਜਿਹਨੂੰ ਮੈਂ ਚੁੱਕ ਕੇ, ਧੋ ਕੇ ਤੇ ਆਪਾਂ ਮੋਟਾ ਮੋਟਾ ਕੱਟ ਲੈਣਾ। ਬਹੁਤਾ ਬਰੀਕ ਕੱਟਣ ਦੀ ਲੋੜ ਨਹੀਂ ਹੈਗੀ ਇਹਨੂੰ, ਕਿਉਂਕਿ ਆਪਾਂ ਇਹਨੂੰ ਗ੍ਰਾਈਂਡ ਕਰਨਾ। ਜਿਹਦਾ ਬਾਕੀ ਮੈਂ ਪਾਲਕ ਕੱਟ ਲਈ, ਤੁਹਾਨੂੰ ਦਿਖਾ ਦਿੰਨੇ ਆ। ਮੈਂ ਇਹਦੇ ਵਿੱਚ ਥੋੜ੍ਹੇ ਜਿਹੇ ਮੇਥੇ ਲੈ ਲਏ ਸੀ, ਥੋੜ੍ਹਾ ਜਿਹਾ ਧਨੀਆ ਲੈ ਲਿਆ, ਤੇ ਜੇ ਤੁਹਾਡੇ ਕੋਲ ਹੋਰ ਵੀ ਨਿੱਕ ਸੁੱਕ ਹੈਗਾ, ਜਿੱਦਾਂ ਬਾਥੂ ਆ, ਕੋਈ ਮੇਥੀ ਆ ਜਾਂ ਕੁਛ ਵੀ ਆ ਨਾ, ਤੇ ਉਹ ਵੀ ਤੁਸੀਂ ਨਾਲ ਲੈ ਸਕਦੇ। ਮੈਂ ਥੋੜ੍ਹੇ ਜਿਹੇ ਇੱਕ ਦੋ ਪਿਆਜ਼ਾਂ ਦੀਆਂ ਭੂਕਾਂ ਸੀ ਮੇਰੇ ਕੋਲ ਗ੍ਰੀਨ, ਮੈਂ ਉਹ ਵੀ ਲੈ ਲਈਆਂ। ਤੇ ਇਹਨਾਂ ਨੂੰ ਬਸ ਆਪਾਂ ਬਰੀਕ ਬਰੀਕ ਨਹੀਂ ਕੱਟਣਾ, ਤੇ ਆਪਾਂ ਮੋਟਾ ਮੋਟਾ ਹੀ ਕੱਟਣਾ ਵਾ। ਬਸ ਇਹਦਾ ਮੋਟਾ ਮੋਟਾ ਕੱਟ ਕੇ, ਧੋ ਕੇ ਤੇ ਥੋੜ੍ਹਾ ਜਿਹਾ ਸੁਕਾ ਲਓ, ਮਤਲਬ ਕਿ ਥੋੜ੍ਹਾ ਜਿਹਾ ਗਿੱਲਾ ਗਿੱਲਾ ਕੱਟਣਾ ਔਖਾ ਹੁੰਦਾ, ਸੁਕਾ ਕੇ ਤੇ ਫਿਰ ਇਹਨੂੰ ਕੱਟ ਲਓ। ਕੱਟ ਕੇ ਤੇ ਆਪਾਂ ਇੱਕ ਪਤੀਲਾ ਲੈ ਲੈਣਾ। ਜੇ ਤੁਸੀਂ ਕੁੱਕਰ ਵਿੱਚ ਬਣਾਉਣੇ ਆ ਤਾਂ ਕੁੱਕਰ ਦਾ ਇਸਤੇਮਾਲ ਕਰ ਲਿਓ। ਕੁੱਕਰ ਵਿੱਚ ਇਹਨੂੰ ਇੱਕ ਸੀਟੀ ਮਰਵਾਉਣੀ ਆ। ਜੇ ਆਪਾਂ ਓਪਨ ਵਿੱਚ ਰਿੰਨ੍ਹਣਾ ਤਾਂ ਆਪਾਂ ਇਹਨੂੰ 15 ਮਿੰਟ ਰਿੰਨਾਂਗੇ। ਮੈਂ ਇਹਨੂੰ ਇਹਦੇ ਵਿੱਚ ਪਾ ਦੇਣਾ ਜੀ। ਪਹਿਲਾਂ ਆਪਾਂ ਪਾਲਕ ਦਾ ਪ੍ਰੋਸੈਸ ਹੀ ਕਰਨਾ। ਮੋਟਾ ਮੋਟਾ ਚੌਪ ਕਰ ਲੈਣਾ, ਬਰੀਕ ਕੱਟਣ ਦੀ ਕੋਈ ਲੋੜ ਨਹੀਂ। 400 ml ਮੈਂ ਪਾਣੀ ਪਾ ਦੂੰਗੀ ਇਹਦੇ ਵਿੱਚ। ਜਿਹੜਾ ਵੱਡਾ ਗਲਾਸ ਹੁੰਦਾ, ਛੋਟੇ ਗਲਾਸ ਦਾ ਡੇਢ ਪਾ ਲਿਓ ਤੇ ਵੱਡਾ ਗਲਾਸ ਆ ਤਾਂ ਤੁਸੀਂ ਇੱਕ ਪਾ ਲਿਓ। 400 ਮੈਂ ਉਹ ਇਹਦੇ ਵਿੱਚ ਪਾਉਣ ਲੱਗੀ ਹਾਂ। ਲਓ ਜੀ, ਮੈਂ ਇਹਦੇ ਵਿੱਚ ਪਾ ਦਿੰਦੀ ਹਾਂ ਪਾਣੀ। ਪਾਣੀ ਪਾ ਕੇ ਮੈਂ ਗੈਸ ਪਹਿਲਾਂ ਹੀ ਔਨ ਕਰ ਦਿੱਤਾ ਤੇ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦੇਣਾ। ਨਮਕ ਆਪਾਂ ਅੱਧਾ ਸਬਜ਼ੀ ਜਦੋਂ ਆਪਾਂ ਟਫੂ ਵਾਲੇ ਪਾਸੇ ਤੜਕਾ ਲਾਵਾਂਗੇ ਉਦੋਂ ਪਾਵਾਂਗੇ ਤੇ ਅੱਧਾ ਆਪਾਂ ਪਾਲਕ ਵਿੱਚ ਪਾਵਾਂਗੇ ਪਹਿਲਾਂ। ਪਾਲਕ ਦਾ ਪ੍ਰੋਸੈਸ ਪਹਿਲਾਂ ਵੱਖਰਾ ਕਰਨਾ ਪੈਂਦਾ। ਲਓ ਜੀ, ਮੈਂ ਥੋੜ੍ਹਾ ਜਿਹਾ ਨਮਕ ਪਾ ਕੇ ਤੇ ਇਹਨੂੰ ਢੱਕ ਕੇ ਰੱਖ ਦਿੰਦੀ ਹਾਂ 15 ਮਿੰਟਾਂ ਵਾਸਤੇ, ਤਾਂ ਕਿ ਮੈਂ ਕੁੱਕਰ ਦਾ ਇਸਤੇਮਾਲ ਨਹੀਂ ਕਰਦੀ, ਕਿਉਂਕਿ ਆਪਾਂ ਜਦੋਂ ਕੁੱਕਰ ਦੀ ਸੀਟੀ ਵੱਜਦੀ ਆ ਤੇ ਜਿੰਨੇ ਇਹਦੇ ਤੱਤ ਹੁੰਦੇ ਆ, ਪੌਸ਼ਟਿਕ ਤੱਤ ਹੁੰਦੇ ਆ, ਤੇ ਉਹ ਸਾਰੇ ਬਾਹਰ ਨਿਕਲ ਜਾਂਦੇ ਆ। ਇਸ ਕਰਕੇ ਮੈਂ ਇਹਨੂੰ ਓਪਨ ਵਿੱਚ ਹੀ ਬਣਾਉਂਗੀ, ਮੈਂ ਪਤੀਲੇ ਵਿੱਚ ਬਣਾਉਂਗੀ। ਚਾਹੇ ਤੁਸੀਂ ਤੌੜੀ ਵਿੱਚ ਰੱਖ ਲਿਓ, ਚਾਹੇ ਤੁਸੀਂ ਸਲੋ ਕੁੱਕਰ ਵਿੱਚ ਰੱਖ ਲਿਓ, ਜਿਹਦੇ 'ਚ ਵੀ ਰੱਖ ਲਿਓ, ਤੇ ਪਰ ਉੱਪਰੋਂ ਢੱਕਣ ਦੇ ਕੇ, ਤਾਂ ਕਿ ਇਹਦੀ ਸਟੀਮ ਬਾਹਰ ਨਾ ਜਾਵੇ। ਆਪਾਂ ਇਹਨੂੰ 15 ਮਿੰਟ ਇਹਦੀ ਸਟੀਮ ਵਿੱਚ ਹੀ ਬਣੀ ਰਹੇ, ਪਤੀਲੇ ਵਿੱਚ ਹੀ ਰੱਖਣਾ। ਤੇ ਉਸ ਤੋਂ ਅੱਗੇ ਜੀ ਆਪਣਾ ਪ੍ਰੋਸੈਸ ਕਰਨਾ ਆਪਾਂ, ਉਹ ਆਪਾਂ ਕਰਨਾ ਜੀ ਟਫੂ ਦਾ। ਟਫੂ ਨੂੰ ਮੈਂ ਲੈ ਕੇ ਧੋ ਕੇ, ਕਿਉਂਕਿ ਮੈਂ ਉਹਦਾ ਤਾਂ ਤੁਸੀਂ ਦੋ ਪਾਲਕ ਦੀਆਂ ਗੁੱਟੀਆਂ ਦੇ ਮਗਰ ਇੱਕ ਟਫੂ ਦਾ ਪੈਕਟ ਜਿਹੜਾ 300 ਜਾਂ 250 ml ਦਾ ਹੁੰਦਾ ਵਾ, ਉਹ ਲੈ ਲਿਓ, ਪਰ ਮੈਂ ਇਹਦੇ ਵਿੱਚ ਦੋ ਪੈਕਟ ਪਾਉਣ ਲੱਗੀ ਆ ਟਫੂ ਦੇ, ਕਿਉਂਕਿ ਅਸੀਂ ਇਹਨਾਂ ਦੇ ਵਿੱਚੋਂ ਬੱਚਿਆਂ ਨੂੰ ਕੱਢਣਾ ਵਾ, ਕਿਉਂਕਿ ਬੱਚੇ ਉੱਦਾਂ ਤਾਂ ਸਾਗ ਵਗੈਰਾ ਨਹੀਂ ਖਾਂਦੇ ਜਾਂ ਪਾਲਕ ਵਗੈਰਾ ਨਹੀਂ ਖਾਂਦੇ, ਤੇ ਟਫੂ ਦੇ ਵਿੱਚ ਸਾਰਾ ਅਸਰ ਚਲਿਆ ਜਾਣਾ, ਤੇ ਉਹ ਸਾਡੇ ਘਰ ਵਿੱਚ ਛੋਟੇ ਬੱਚੇ ਤੇ ਉਹਨਾਂ ਨੂੰ ਕੱਢ ਕੇ ਦੇਣਾ ਇਹਦੇ ਵਿੱਚੋਂ। ਇਸ ਕਰਕੇ ਮੈਂ ਇਹਨੂੰ ਡਬਲ ਪਾ ਰਹੀ ਹਾਂ। ਤੇ ਤੁਸੀਂ ਜੇ ਬੱਚੇ ਵੱਡੇ ਆ ਸਾਰੇ ਤਾਂ ਚਾਹੇ ਨਹੀਂ ਬਾਹਰ ਕੱਢਣਾ ਹੁੰਦਾ ਗਾ ਟਫੂ ਨੂੰ ਬੱਚਿਆਂ ਵਾਸਤੇ। ਤੇ ਬਾਕੀ ਜਿੱਦਾਂ ਆਪਣੀ ਆਮ ਸਬਜ਼ੀ ਹੁੰਦੀ ਆ, ਜਿਵੇਂ ਟਮਾਟਰ ਦੀ ਪਿਉਰੀ ਲੈ ਲੈਂਦੇ ਆ, ਅਦਰਕ ਲਸਣ ਨੂੰ ਆਪਾਂ ਚੌਪ ਕਰ ਲੈਂਦੇ ਆ ਤੇ ਪਿਆਜ਼ ਨੂੰ ਵੀ ਆਪਾਂ ਗ੍ਰਾਈਂਡ ਕਰ ਲੈਂਦੇ ਆ। ਤੇ ਬਾਕੀ ਨਮਕ ਮਿਰਚ ਨਾਲ ਨਾਲ ਤੁਹਾਨੂੰ ਦੱਸੀ ਜਾਵਾਂਗੇ। ਹੁਣ ਆਪਾਂ ਪਹਿਲਾਂ ਪ੍ਰੋਸੈਸ ਕਰਕੇ, ਲਓ ਜੀ, ਉਸ ਤੋਂ ਅੱਗੇ ਆਪਾਂ ਸ਼ੁਰੂ ਕਰਦੇ ਹਾਂ ਟਫੂ ਨੂੰ ਬਣਾਉਣਾ, ਜਦ ਤੱਕ ਆਪਣਾ ਇਹ ਪਾਲਕ ਆਪਣੀ ਪੱਕ ਜਾਊਗੀ ਤੇ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਨਾ ਵਾ। ਲਓ ਜੀ, ਇੱਥੇ ਆਪਾਂ ਫਰਾਈ ਪੈਨ ਲੈ ਲੈਣਾ ਇੱਕ, ਕੜਾਹੀ ਲੈ ਲਓ, ਫਰਾਈ ਪੈਨ ਲੈ ਲਓ। ਆਪਾਂ ਹੁਣ ਟਫੂ ਦਾ ਜਿੰਨਾ ਕੁ ਤੁਸੀਂ ਘਿਓ ਵਰਤਦੇ ਆ, ਓਨਾ ਕੁ ਤੁਸੀਂ ਘਿਓ ਲੈ ਲਓ, ਪ੍ਰੋਸੈਸ ਹੋਈ ਜਾਂਦਾ। ਲਓ ਜੀ, ਆਪਣਾ ਘਿਓ ਪਾਇਆ ਹੋਇਆ ਇਹਦੇ ਵਿੱਚ, ਫਰਾਈ ਪੈਨ ਦੇ ਵਿੱਚ, ਤੇ ਇਹਨੂੰ ਮੈਲਟ ਹੋਣ ਦਿੰਦੇ ਆ। ਮੈਂ ਪਹਿਲਾਂ ਹੀ ਫਰਾਈ ਪੈਨ ਵਿੱਚ ਪਾ ਕੇ ਰੱਖ ਲਿਆ ਸੀ ਘਿਓ। ਘਿਓ ਤੁਸੀਂ ਜਿੰਨਾ ਕੁ ਵਰਤਦੇ ਆ ਆਪਣੇ ਮੁਤਾਬਕ, ਸਬਜ਼ੀ ਦੇ ਮੁਤਾਬਕ ਵੀ, ਕਈ ਵਾਰੀ ਸਬਜ਼ੀ ਘੱਟ ਵੱਧ ਹੁੰਦੀ ਆ, ਤੇ ਉਸ ਮੁਤਾਬਕ ਤੁਸੀਂ ਆਪਣਾ ਘਿਓ ਪਾ ਲਿਓ।
ਜਿਹੜਾ ਵੀ ਤੁਸੀਂ ਘਰ ਵਿੱਚ ਵਰਤਦੇ ਆ। ਆਪਣਾ ਘਿਓ ਮੈਲਟ ਹੋ ਗਿਆ ਜੀ। ਨਹੀਂ ਘਿਓ ਮੈਲਟ ਹੁੰਦਾ ਤੇ ਆਪਾਂ ਅਦਰਕ ਲਸਣ ਜਿਹੜਾ ਚੌਪ ਕੀਤਾ ਹੋਇਆ ਵਾ, ਉਹ ਪਾ ਦੇਣਾ ਇਹਦੇ ਵਿੱਚ। 15 ਕੁ ਮਿੰਟ ਹੀ ਆਪਾਂ ਨੂੰ ਇੱਧਰ ਲੱਗ ਜਾਣੇ ਆ ਤੇ 15 ਕੁ ਮਿੰਟਾਂ ਦੇ ਵਿੱਚ ਹੀ ਆਪਣੀ ਪਾਲਕ ਪੱਕ ਜਾਣੀ ਹੈ। ਮੈਂ ਬਸ 1 ਮਿੰਟ ਲਈ ਅਦਰਕ ਲਸਣ ਨੂੰ ਭੁੰਨ ਲਵਾਂਗੀ। ਇੱਕ ਵਾਰੀ ਮੈਂ ਇਹਦੇ 'ਚ ਕੜਛੀ ਮਾਰ ਦਿੰਦੀ ਹਾਂ ਤਾਂ ਕਿ ਪਾਲਕ ਥੱਲੇ ਹੋ ਗਈ ਆ ਹੁਣ। ਆਪਾਂ ਢੱਕ ਕੇ ਰੱਖਤਾ ਜੀ ਇਹਨੂੰ, ਕਿਉਂਕਿ ਮੈਂ ਹਰ ਸਬਜ਼ੀ ਵਿੱਚ ਤੁਹਾਨੂੰ ਦੱਸਦੀ ਹਾਂ ਕਿ ਮੈਂ ਬਹੁਤ ਘੱਟ ਕੁੱਕ ਕਰਦੀ ਹਾਂ, ਹਰ ਚੀਜ਼ ਨੂੰ ਘੱਟ ਪਕਾਉਂਦੀ ਹਾਂ। ਜਿੱਦਾਂ ਅਦਰਕ ਲਸਣ ਨੂੰ ਵੀ, ਪਿਆਜ਼ ਟਮਾਟਰ ਨੂੰ ਵੀ, ਹਰ ਚੀਜ਼ ਨੂੰ ਬਹੁਤ ਘੱਟ ਪਕਾ ਕੇ ਬਣਾਉਂਦੀ ਹਾਂ ਹਰ ਸਬਜ਼ੀ ਨੂੰ, ਤਾਂ ਕਿ ਆਪਾਂ ਨੂੰ ਉਹਦੇ ਪੂਰੇ ਤੱਤ ਮਿਲਦੇ ਰਹਿਣ, ਆਪਾਂ ਨੂੰ ਉਹਦੇ ਪੂਰੇ ਨਿਊਟ੍ਰੀਸ਼ਨ ਮਿਲਦੇ ਰਹਿਣ। ਤੇ ਘੱਟ ਤੋਂ ਘੱਟ ਪਕਾ ਕੇ ਵਰਤੋ ਤੁਸੀਂ ਇਹਨਾਂ ਨੂੰ। ਜੀ ਇੱਥੇ ਆਪਣਾ ਅਦਰਕ ਲਸਣ ਮੈਂ 1 ਮਿੰਟ ਲਈ ਕਰ ਲਿਆ, ਇਹਦਾ ਕੱਚਾਪਣ ਦੂਰ ਹੋ ਗਿਆ। ਤੇ ਇੱਥੇ ਮੈਂ ਪਿਆਜ਼ ਪਾ ਦੂੰਗੀ ਇਹਦੇ ਵਿੱਚ। ਪਿਆਜ਼ ਮੈਂ ਬਰੀਕ ਪੇਸਟ ਬਣਾਇਆ ਹੋਇਆ ਵਾ ਪਿਆਜ਼ਾਂ ਦਾ ਵੀ। ਤੁਸੀਂ ਮੋਟੇ ਮੋਟੇ ਚੌਪ ਕਰਕੇ ਪਾ ਸਕਦੇ ਆ ਤੇ ਬਰੀਕ ਵੀ ਪਾ ਸਕਦੇ ਆ। ਇਹ ਟਮਾਟਰਾਂ ਦੀ ਮੈਂ ਪਿਉਰੀ ਬਣਾਈ ਹੋਈ ਹੈ ਜੀ। ਮੈਂ ਇਹਨੂੰ ਕਾਲੀ ਮਿਰਚ ਨਾਲ ਹੀ ਬਣਾਉਣਾ ਵਾ, ਕਿਉਂਕਿ ਸਾਡੇ ਘਰ ਵਿੱਚ ਬੱਚੇ ਛੋਟੇ ਆ ਤੇ ਉਹਨਾਂ ਵਾਸਤੇ ਵੀ ਇਹ ਕੱਢਣੀ ਆ। ਤੇ ਤੁਸੀਂ ਜੇ ਹਰੀ ਮਿਰਚ ਵਰਤਦੇ ਆ ਤਾਂ ਤੁਸੀਂ ਜਦੋਂ ਟਮਾਟਰ ਦੀ ਪਿਉਰੀ ਬਣਾਉਣੀ ਆ ਤੇ ਉਹਦੇ ਵਿੱਚ ਹੀ ਮਿਰਚਾਂ ਨੂੰ ਗ੍ਰਾਈਂਡ ਕਰ ਲਓ, ਕਿਉਂਕਿ ਕਈ ਵਾਰੀ ਹਰੀ ਮਿਰਚ ਨਾ ਕੋਈ ਤੇਜ਼ ਆ ਜਾਂਦੀ ਹੈ ਤੇ ਫਿਰ ਬੱਚਿਆਂ ਲਈ ਮੁਸ਼ਕਲ ਹੋ ਜਾਂਦੀ ਆ। ਜੀ ਇੱਥੇ ਮੈਂ 2 ਮਿੰਟਾਂ ਲਈ ਆਪਣੇ ਪਿਆਜ਼ ਨੂੰ ਭੁੰਨੂੰਗੀ। ਜੀ ਆਪਣੇ ਟਮਾਟਰ ਪਿਆਜ਼ ਭੁੱਜ ਗਏ ਆ ਤੇ ਟਮਾਟਰ ਪਾਉਣ ਤੋਂ ਪਹਿਲਾਂ ਮੈਂ ਹਲਦੀ ਪਾ ਦੂੰਗੀ ਇਹਦੇ ਵਿੱਚ, ਤਾਂ ਕਿ ਨਾ ਹਲਦੀ ਘਿਓ ਦੇ ਵਿੱਚ ਵਧੀਆ ਭੁੱਜ ਜਾਂਦੀ ਹੈ ਤੇ ਕਾਲੀ ਮਿਰਚ ਵੀ। ਕਾਲੀ ਮਿਰਚ ਨੂੰ ਤੇ ਹਲਦੀ ਨੂੰ ਮੈਂ ਪਹਿਲਾਂ ਪਾ ਦੇਣਾ ਟਮਾਟਰਾਂ ਤੋਂ। ਜੀ ਮੈਂ 1 ਚਮਚਾ ਇੱਥੇ ਹਲਦੀ ਦਾ ਪਾ ਦੂੰਗੀ ਤੇ ਅੱਧਾ ਚਮਚਾ ਮੈਂ ਕਾਲੀ ਮਿਰਚ ਦਾ ਪਾ ਦੂੰਗੀ। ਹਲਦੀ ਵੀ ਇਹਦੇ ਵਿੱਚ ਪੱਕ ਜਾਊਗੀ ਘਿਓ ਦੇ ਵਿੱਚ। ਇਹਦੇ ਵਿੱਚ ਹਲਦੀ ਜ਼ਿਆਦਾ ਨਹੀਂ ਪਾਈ ਜਾਂਦੀ, ਥੋੜ੍ਹੀ ਜਿਹੀ ਆਮ ਸਬਜ਼ੀ ਨਾਲੋਂ ਥੋੜ੍ਹੀ ਜਿਹੀ ਘੱਟ ਰੱਖਿਓ। ਆਮ ਘਰਾਂ ਦੇ ਵਿੱਚ ਪਾਲਕ ਪਨੀਰ ਬਣਦਾ, ਤਾਂ ਕਿ ਟਫੂ ਜ਼ਿਆਦਾ ਬਣਾਉਂਦੇ ਆ, ਤਾਂ ਕਿ ਦੋਨੇ ਇਹ ਪਲਾਂਟ ਬੇਸ ਹੋ ਜਾਂਦੇ ਆ, ਪਾਲਕ ਵੀ ਤੇ ਟਫੂ ਵੀ। ਇਹ ਪਲਾਂਟ ਬੇਸ ਬਣ ਜਾਂਦੇ ਆ ਤੇ ਇਸ ਕਰਕੇ ਇਹਨਾਂ ਦੇ ਜ਼ਿਆਦਾ ਬੈਨੀਫਿਟ ਆਪਾਂ ਨੂੰ ਮਿਲਦੇ ਆ, ਕਿਉਂਕਿ ਪਨੀਰ ਵਿੱਚ ਵੀ ਉਨਾ ਹੀ ਪ੍ਰੋਟੀਨ ਆ ਤੇ ਟਫੂ ਵਿੱਚ ਵੀ ਉਨਾ ਹੀ ਪ੍ਰੋਟੀਨ ਆ। ਉਹ ਜੇ ਆਪਾਂ ਪਨੀਰ ਦੇ ਨਾਲ ਬਣਾਉਣੇ ਆ ਤਾਂ ਉਹ ਇੱਕ ਪਲਾਂਟ ਬੇਸ ਬਣ ਜਾਂਦਾ ਆਪਣੇ ਪਾਲਕ ਤੇ ਇੱਕ ਆਪਣਾ ਡੇਅਰੀ ਪ੍ਰੋਡਕਟ ਬਣ ਜਾਂਦਾ। ਤੇ ਕਈ ਉਹਨਾਂ ਨੂੰ ਇਕੱਠੇ ਮਿਕਸ ਨਹੀਂ ਖਾਣਾ ਚਾਹੁੰਦੇ ਆ। ਮਰਜ਼ੀ ਵੀ ਤੁਸੀਂ ਟਫੂ ਨਾਲ ਬਣਾਉਣੀ ਆ ਜਾਂ ਪਨੀਰ ਨਾਲ ਬਣਾਉਣੀ ਆ, ਪ੍ਰੋਸੈਸ ਸੇਮ ਆ ਦੋਨਾਂ ਦਾ। ਤੇ ਆਪਣਾ ਪਿਆਜ਼ ਵੀ ਭੁੱਜ ਗਿਆ ਤੇ ਆਪਣੀ ਹਲਦੀ ਨੇ ਵੀ ਰੰਗ ਦੇ ਦਿੱਤਾ। ਤੇ ਟਮਾਟਰਾਂ ਦੀ ਪਿਉਰੀ ਨੂੰ ਭੁੰਨਣ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਤੇ ਇੱਥੇ ਆਪਾਂ ਨਮਕ ਪਾ ਦੇਣਾ। ਅੱਧਾ ਨਮਕ ਮੈਂ ਪਾਲਕ ਵਿੱਚ ਪਾ ਦਿੱਤਾ ਤੇ ਅੱਧਾ ਆਪਾਂ ਹੁਣ ਟੱਫੂ ਬਣਾਉਣ ਵੇਲੇ ਪਾ ਦੇਣਾ। ਉਹ ਤੁਸੀਂ ਆਪਣੀ ਜਿੰਨੀ ਕੁ ਤੁਹਾਡੀ ਸਬਜ਼ੀ ਆ ਤੇ ਉਸ ਦੇ ਮੁਤਾਬਕ ਤੁਸੀਂ ਪਾ ਦਿਓ। ਇਸ ਥਾਂ ਤੇ ਆਪਾਂ ਇਹਦੇ ਵਿੱਚ ਨਮਕ ਪਾ ਦੇਣਾ। ਅੱਧਾ ਨਮਕ ਉੱਧਰ ਪਾਇਆ ਤੇ ਅੱਧਾ ਨਮਕ ਇੱਧਰ ਪਾ ਦੇਣਾ। ਇਹ ਟਮਾਟਰਾਂ ਨੂੰ ਭੁੱਜਣ ਨੂੰ 2 ਮਿੰਟ ਲੱਗਣਗੇ ਜੀ। ਤੇ ਫਿਰ ਤੁਹਾਨੂੰ ਦਿਖਾਉਂਦੇ ਜਦੋਂ ਆਪਣੇ ਟਮਾਟਰ ਭੁੱਜ ਗਏ। ਤੇ ਮੈਂ ਇਹਨਾਂ ਨੂੰ ਢੱਕ ਕੇ ਰੱਖ ਦਿੰਦੀ ਆ। ਇਸ ਤਰ੍ਹਾਂ ਸੌਫਟ ਹੀ ਹੋ ਜਾਣਾ, ਤੇ ਸੌਫਟ ਤਾਂ ਹੋਣਾ ਹੀ ਆ ਕਿਉਂਕਿ ਪਿਉਰੀ ਬਣੀ ਹੋਈ ਆ, ਆਪਾਂ ਕਿਹੜਾ ਕੱਟ ਕੇ ਪਾਏ ਹੋਏ ਆ ਇਹ।
ਭੁੱਜਣ ਨੂੰ ਟਾਈਮ ਜ਼ਰੂਰ ਲੈਂਦੇ ਆ ਇਹ, ਕਿਉਂਕਿ ਇਹਨਾਂ ਵਿੱਚ ਥੋੜ੍ਹਾ ਜਿਹਾ ਪਾਣੀ ਹੁੰਦਾ ਵਾ ਟਮਾਟਰਾਂ ਵਿੱਚ। ਤੇ ਉਹ ਤੁਸੀਂ ਟਮਾਟਰ ਆਪਣੀ ਮਰਜ਼ੀ ਮੁਤਾਬਕ, ਪਿਆਜ਼, ਅਦਰਕ, ਲਸਣ, ਕੋਈ ਕਿਸੇ ਚੀਜ਼ ਵਿੱਚ ਟਮਾਟਰ ਵੱਧ ਖਾਂਦਾ, ਕੋਈ ਪਿਆਜ਼ ਵੱਧ ਖਾਂਦਾ, ਕੋਈ ਅਦਰਕ ਲਸਣ ਵੱਧ ਖਾਂਦਾ, ਉਹ ਆਪਣੇ ਜਿਵੇਂ ਘਰ ਦੀ ਸਬਜ਼ੀ ਆਪਾਂ ਜਿੱਦਾਂ ਬਣਾਉਂਦੇ ਆ ਤੇ ਉਸ ਹਿਸਾਬ ਨਾਲ ਪਾ ਲਿਓ। ਢੱਕਣ ਮੈਂ ਇੱਧਰ ਦੇ ਦਿੰਦੀ ਹਾਂ ਤੇ ਇਹਨੂੰ ਇੱਕ ਵਾਰੀ ਮੈਂ ਕੜਛੀ ਫੇਰ ਮਾਰ ਕੇ ਦੇਖ ਲੈਂਦੀ ਹਾਂ ਕਿ ਆਪਣਾ ਪਾਣੀ ਤਾਂ ਨਹੀਂ, ਪਾਣੀ ਤਾਂ ਬਹੁਤ ਆ, ਮਤਲਬ ਕਿ ਇੰਨਾ ਹੀ ਪਾਣੀ ਉਹਦਾ। ਜਦੋਂ ਆਪਾਂ ਪਾਲਕ ਵਿੱਚ ਬਾਅਦ ਵਿੱਚ ਪਾਣੀ ਪਾਉਂਦੇ ਆ ਨਾ, ਤਾਂ ਉਹ ਪਾਣੀ ਸਹੀ ਨਹੀਂ ਰਹਿੰਦਾ। ਜਿਹੜਾ ਪਾਲਕ ਬਸ ਉਬਲੇ ਵਿੱਚ ਪਾਣੀ ਹੁੰਦਾ ਨਾ, ਉਹੀ ਪਾਣੀ ਰੱਖਣਾ ਆਪਾਂ। ਆਪਾਂ ਐਕਸਟਰਾ ਪਾਣੀ ਹੋਰ ਕੋਈ ਨਹੀਂ ਪਾਉਣਾ ਇਹਦੇ ਵਿੱਚ। ਇਸ ਕਰਕੇ ਪਾਣੀ ਦੀ ਪਹਿਲਾਂ ਹੀ ਮਾਤਰਾ ਵੱਧ ਰੱਖਿਓ, ਪਾਣੀ ਘੱਟ ਨਾ ਰੱਖਿਓ ਇਹਦੇ ਵਿੱਚ। ਲਓ ਜੀ, ਇੱਥੇ ਆਪਣੇ ਟਮਾਟਰ ਪੱਕ ਗਏ ਆ। ਇਸ ਥਾਂ ਤੇ ਨਾ ਆਪਾਂ ਇਹਦੇ ਵਿੱਚ ਟਫੂ ਪਾ ਦੇਣਾ। ਟਫੂ ਨੂੰ ਆਪਾਂ ਨਾ ਇਹਦੇ ਵਿੱਚ ਥੋੜ੍ਹਾ ਜਿਹਾ ਟਾਈਮ ਪਕਾਉਣਾ ਵਾ। ਟਮਾਟਰਾਂ ਨੂੰ 2 ਕੁ ਮਿੰਟ ਪਕਾ ਕੇ ਤੁਸੀਂ ਆਪਣੇ ਮੁਤਾਬਕ ਰੱਖ ਸਕਦੇ ਆ, ਵੱਡੇ ਛੋਟੇ। ਪਾਲਕ ਨੂੰ 15 ਮਿੰਟ ਹੋ ਗਏ ਆ ਤੇ ਇਹਨੂੰ ਮੈਂ ਹੁਣ ਗੈਸ ਨੂੰ ਬੰਦ ਕਰ ਦਿੰਨੀ ਆ ਤੇ ਇਹਨੂੰ ਠੰਡਾ ਹੋਣ ਦਿੰਦੇ ਆ। ਇਹਨੂੰ ਚਾਹੇ ਤੁਸੀਂ ਮਿਕਸੀ ਦੇ ਜੱਗ 'ਚ ਪਾ ਕੇ ਗ੍ਰਾਈਂਡ ਕਰ ਲਿਓ ਤੇ ਚਾਹੇ ਤੁਸੀਂ ਬਲੈਂਡਰ ਜਿਹੜਾ ਹੁੰਦਾ ਉਹ ਪਾ ਕੇ ਆਪਾਂ ਕਰ ਲਈਏ। ਆਪਣਾ ਟਫੂ ਹੁਣ ਇਹਦੇ ਵਿੱਚ ਮਸਾਲੇ ਦੇ ਵਿੱਚ ਪੱਕਦਾ ਵਾ, ਤਾਂ ਕਿ ਇਹ ਜਿਹੜਾ ਪਾਣੀ ਹੈਗਾ ਹਜੇ ਟਮਾਟਰਾਂ ਦਾ ਮੇਰਾ ਇਹਦੇ ਵਿੱਚ, ਮੈਂ ਇਸ ਕਰਕੇ ਛੱਡ ਦਿੰਦੀ ਹੁੰਦੀ ਹਾਂ ਟਮਾਟਰਾਂ ਦਾ ਪਾਣੀ, ਬਿਲਕੁਲ ਟਮਾਟਰਾਂ ਦੇ ਪਾਣੀ ਨੂੰ ਸੁਕਾਉਂਦੀ ਨਹੀਂ, ਤਾਂ ਕਿ ਇਹਦੇ ਵਿੱਚ ਆਪਾਂ ਟਫੂ ਨੂੰ ਜਦੋਂ ਆਪਾਂ ਭੁੰਨਾਂਗੇ ਇਹਦੇ ਵਿੱਚ, ਤਾਂ ਜਿਹੜਾ ਅਦਰਕ, ਲਸਣ, ਪਿਆਜ਼, ਟਮਾਟਰ, ਉਹਦਾ ਪੂਰਾ ਅਸਰ ਟਫੂ ਦੇ ਵਿੱਚ ਚਲਿਆ ਜਾਊਗਾ। ਉਸ ਤੋਂ ਬਾਅਦ ਪਾਲਕ ਨੂੰ ਗ੍ਰਾਈਂਡ ਕਰਕੇ ਤੇ ਆਪਾਂ 10 ਮਿੰਟਾਂ ਲਈ ਇਹਦੇ ਵਿੱਚ ਫਿਰ ਕੁੱਕ ਕਰਾਂਗੇ ਟਫੂ ਦੇ ਵਿੱਚ। 10 ਮਿੰਟ ਲਈ ਕਰ ਲਓ, 5 ਮਿੰਟ ਲਈ ਕਰ ਲਓ, ਉਹ ਆਪਣੀ ਮਰਜ਼ੀ ਆ। ਤੁਸੀਂ ਪਕਾਉਣੇ ਆ, ਓਨਾ ਕੁ। ਤੇ ਮੈਂ ਤੁਹਾਨੂੰ ਟਫੂ ਤੇ ਪਾਲਕ ਦੋਨੇ ਦਿਖਾ ਦਿੰਨੀ ਆ ਵੀ ਆਪਣਾ ਇਦਾਂ ਦਾ ਟੈਕਸਚਰ ਬਣਿਆ। ਆਪਣਾ ਟਫੂ ਆ ਜਿਹੜਾ ਮਸਾਲੇ ਵਿੱਚ ਭੁੱਜ ਰਿਹਾ ਜੀ। ਪਾਲਕ ਆ, ਇਹ ਆਪਾਂ ਗੈਸ ਬੰਦ ਕਰ ਦਿੱਤੀ ਆ ਤੇ ਤੁਸੀਂ ਦੇਖ ਸਕਦੇ ਹੋ। ਇਹਨੂੰ ਆਪਾਂ ਗ੍ਰਾਈਂਡ ਕਰਨਾ ਵਾ ਹੁਣ ਠੰਡੀ ਹੋਣ ਤੋਂ ਬਾਅਦ। ਲਓ ਜੀ, ਆਪਾਂ ਟਫੂ ਨੂੰ ਢੱਕ ਕੇ ਰੱਖ ਦਿੱਤਾ 5 ਮਿੰਟ। ਇਹਨੂੰ ਹੁਣ ਆਪਾਂ ਪਾਸੇ ਕਰ ਦਿੰਦੇ ਆ ਤੇ ਆਪਾਂ ਇਹਨੂੰ ਗ੍ਰਾਈਂਡ ਕਰਦੇ ਆ। ਗ੍ਰਾਈਂਡਰ ਲੈ ਲੈਣਾ ਤੇ ਇਹਦੇ ਨਾਲ ਜਿੱਦਾਂ ਆਪਾਂ ਮਿਕਸੀ 'ਚ ਪਾ ਕੇ, ਉਹਦੇ 'ਚ ਜੱਗ 'ਚ ਪਾ ਕੇ ਘੋਟਣਾ ਤਾਂ ਉਹਦੇ ਨਾਲ ਵੀ ਘੋਟ ਸਕਦੇ ਤੁਸੀਂ, ਤੇ ਇਹਦੇ ਨਾਲ ਆਪਾਂ ਗਰਮ ਗਰਮ ਵੀ ਕਰ ਲੈਂਦੇ ਆ ਤੇ ਉਹਦੇ ਨੂੰ ਆਪਾਂ ਨੂੰ ਥੋੜ੍ਹਾ ਠੰਡਾ ਕਰਨਾ ਪੈਂਦਾ। ਲਓ ਜੀ, ਆਪਾਂ ਪਾਲਕ ਨੂੰ ਗ੍ਰਾਈਂਡ ਕਰ ਲਿਆ ਤੇ ਤੁਸੀਂ ਦੇਖ ਸਕਦੇ ਆ, ਦੇਖੋ ਪਾਲਕ ਦਾ ਕਲਰ ਬਿਲਕੁਲ, ਪਾਲਕ ਦਾ ਪਤੀਲਾ, ਪੂਰਾ ਪਤੀਲਾ ਭਰਿਆ ਹੋਇਆ ਸੀ ਕੱਟ ਕੇ, ਤੇ ਇੰਨੀ ਕੁ ਬਣ ਜਾਂਦੀ ਹੈ ਇਹ। ਤੇ ਕਲਰ ਦੇਖੋ, ਬਿਲਕੁਲ ਗ੍ਰੀਨ ਕਲਰ ਰਹਿਣਾ ਚਾਹੀਦਾ। ਜਦੋਂ ਆਪਾਂ ਢੱਕ ਕੇ, ਉਹਦੀ ਸਟੀਮ ਵਗੈਰਾ ਬਾਹਰ ਨਹੀਂ ਨਾ ਨਿਕਲਣ ਦਿੰਦੇ, ਢੱਕ ਕੇ ਪਕਾਉਂਦੇ ਆ ਤੇ ਫਿਰ ਉਹਦਾ ਗ੍ਰੀਨ ਕਲਰ ਬਣਿਆ ਰਹਿੰਦਾ ਵਾ। ਤੇ ਇੱਧਰ ਆਪਣਾ ਟਫੂ ਬਣ ਗਿਆ ਜੀ। ਮੈਂ ਇਹਨੂੰ ਵੀ ਢੱਕ ਦਿੱਤਾ ਸੀ ਬਣਾ ਕੇ ਤੇ ਸਾਰੇ ਮਸਾਲੇ ਇਹਦੇ ਵਿੱਚ ਰਚ ਗਏ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਣਾ।
ਬਸ ਟਫੂ ਨੂੰ ਵੀ ਆਪਾਂ ਇੰਨਾ ਹੀ ਕੁੱਕ ਕਰਨਾ ਵਾ, ਇਹ ਤੋਂ ਵੱਧ ਕੁੱਕ ਨਹੀਂ ਕਰਨਾਗਾ। ਤੇ ਦੋਨਾਂ ਨੂੰ ਮਿਕਸ ਕਰਕੇ ਤੇ 5 ਮਿੰਟ ਲਈ ਫਿਰ ਰੱਖ ਦੇਣਾ ਆਪਾਂ ਸਿਮ ਗੈਸ ਦੇ ਉੱਤੇ। ਜੇ ਆਪਾਂ ਆਹ ਪਤੀਲਾ ਵੱਡਾ ਵਾ, ਕਿਉਂਕਿ ਪਾਲਕ ਨੂੰ ਜਦੋਂ ਆਪਾਂ ਇਹਦੇ ਵਿੱਚ ਪਾ ਕੇ ਰਿੰਨਾਂਗੇ ਤਾਂ ਥੋੜ੍ਹੇ ਜਿਹੇ ਉਹ ਮੁੜਕਦੇ ਹੁੰਦੇ ਆ, ਛਿੱਟੇ ਪੈਂਦੇ ਆ, ਤੇ ਫਿਰ ਆਪਾਂ ਇਹਦੇ ਵਿੱਚ ਹੀ ਪਾ ਦਿੰਦੇ ਆ। ਵੱਡੇ ਪਤੀਲੇ ਵਿੱਚ ਰਿੰਨਣੀ ਸੌਖੀ ਹੋ ਜਾਂਦੀ ਆ ਪਾਲਕ। ਜਦੋਂ ਵੀ ਤੁਸੀਂ ਪਾਲਕ ਬਣਾਉਣੀ, ਥੋੜ੍ਹੇ ਵੱਡੇ ਪਤੀਲੇ 'ਚ ਬਣਾਇਓ, ਤਾਂ ਕਿ ਪਾਲਕ ਨੂੰ ਨਾ ਜਦੋਂ ਆਪਾਂ ਘੋਟਦੇ ਆ ਉਦੋਂ ਵੀ ਛਿੱਟੇ ਪੈਂਦੇ ਆ ਤੇ ਜਦੋਂ ਆਪਾਂ ਬਣਾਉਣੇ ਆ ਉਦੋਂ ਵੀ ਛਿੱਟੇ ਪੈਂਦੇ ਆ। ਤੇ ਥੋੜ੍ਹਾ ਜਿਹਾ ਵੱਡਾ ਪਤੀਲਾ ਹੋਵੇ ਤੇ ਫਿਰ ਛਿੱਟੇ ਬਾਹਰ ਨਹੀਂ ਆਉਂਦੇ, ਨਹੀਂ ਤਾਂ ਫਿਰ ਗੈਸ ਵਗੈਰਾ ਖਰਾਬ ਹੁੰਦਾ, ਕਿਚਨ ਦੇ ਕੰਧਾਂ ਤੇ ਪੈ ਜਾਂਦੇ ਆ ਛਿੱਟੇ। ਬਿਲਕੁਲ ਪਾਣੀ ਸਹੀ ਹੁੰਦਾ ਵਾ, ਦੁਬਾਰਾ ਪਾਣੀ ਪਾਉਣ ਦੀ ਲੋੜ ਨਹੀਂ ਹੁੰਦੀ। ਸਿਰਫ ਮੈਂ ਆ ਬਸ ਫਰਾਈ ਪੈਨ ਭਰ ਆਹ ਜਿਹੜਾ ਹੈਗਾ ਇਹਨੂੰ ਗਾਲ ਕੇ ਪਾਉਣਾ, ਤਾਂ ਕਿ ਜਿਹੜਾ ਮਸਾਲਾ ਲੱਗਿਆ ਹੋਇਆ ਵਾ ਉਹ ਇਹਦੇ ਵਿੱਚ। ਮੈਂ 2 ਚਮਚੇ ਪਾਣੀ ਦੇ ਪਾਉਂਗੀ ਧੋਣ ਵਾਸਤੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਕਿਉਂਕਿ ਪਾਣੀ ਦੇ ਤੋਂ ਬਾਅਦ ਵਿੱਚ ਜੇ ਤੁਸੀਂ ਆਹ 2 ਚਮਚੇ ਪਾਉਣੇ ਆ ਪਾਓ, ਨਹੀਂ ਤਾਂ ਨਾ ਪਾਓ ਬਲਕਿ, ਤਾਂ ਕਿ ਪਾਣੀ ਬਸ ਪਾਲਕ ਦੇ ਵਿੱਚ ਜਿਹੜਾ ਆਪਾਂ ਪਹਿਲਾਂ ਪਾਇਆ ਹੁੰਦਾ ਦੋ ਗੁੱਟੀਆਂ ਮਗਰ 400 ml, ਉਹ ਬਹੁਤ ਹੁੰਦਾ ਵਾ। ਤੇ ਜੇ ਤੁਹਾਨੂੰ ਦੁਬਾਰਾ ਪਾਣੀ ਪਾਉਣਾ ਵੀ ਪੈ ਜੇ, ਕਈ ਵਾਰੀ ਪਾਲਕ ਵਿੱਚ ਪਾਣੀ ਘੱਟ ਰਹਿ ਜੇ, ਤਾਂ ਫਿਰ ਤੁਸੀਂ ਉਬਲਿਆ ਹੋਇਆ ਪਾਣੀ ਨਾਲ ਪਾਇਓ, ਵੀ ਠੰਡਾ ਪਾਣੀ ਨਾ ਪਾਇਓ। ਤੇ ਹੁਣ ਆਪਾਂ ਇਹਨੂੰ ਜੀ ਢੱਕ ਕੇ ਰੱਖ ਦਿੰਦੇ ਆ 5 ਮਿੰਟ ਵਾਸਤੇ ਸਿਮ ਗੈਸ ਤੇ। ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਣੀ ਪਾਲਕ ਟਫੂ ਦੀ ਸਬਜ਼ੀ ਬਣਦੀ ਹੋਈ। ਗੈਸ ਨੂੰ ਔਨ ਕਰ ਦਿੰਦੇ ਆ। ਜਦੋਂ ਆਪਣੀ ਸਬਜ਼ੀ ਬਣ ਗਈ ਤੇ ਲਾਸਟ ਵਿੱਚ ਆਪਾਂ ਗਰਮ ਮਸਾਲਾ ਪਾਵਾਂਗੇ। ਲਓ ਜੀ, ਆਪਣਾ ਪਾਲਕ ਤੇ ਟਫੂ ਬਣ ਗਿਆ। ਮੈਂ ਢੱਕ ਕੇ ਰੱਖ ਦਿੱਤਾ ਸੀ, 5 ਮਿੰਟ ਲਈ ਪਕਾ ਲਿਆ ਆਪਾਂ। ਤੇ ਹੁਣ ਆਪਾਂ ਇਹਦੇ 'ਚ ਗਰਮ ਮਸਾਲਾ ਪਾ ਦਿਆਂਗੇ ਤੇ ਫਿਰ ਤੁਹਾਨੂੰ ਆਪਾਂ ਦਿਖਾਉਂਦੇ ਆ ਜੀ। ਆਪਾਂ ਪਾਤਾ ਜੀ ਗਰਮ ਮਸਾਲਾ 1 ਚਮਚਾ। ਤੁਸੀਂ ਦੇਖ ਸਕਦੇ ਆ, ਬਹੁਤ ਹੀ ਸੋਹਣੀ। ਪਾਲਕ ਦੇ ਵਿੱਚ ਤਾਂ ਮੋਟੇ-ਮੋਟੇ ਪੀਸ ਰੱਖਣੇ ਆ, ਤਾਂ ਕਿ ਉਹ ਕੱਲਾ ਕੱਲਾ ਪੀਸ ਆਪਾਂ ਨੂੰ ਬੱਚਿਆਂ ਨੂੰ ਚੱਕ ਕੇ ਦੇਣਾ ਵੀ ਸੌਖਾ ਹੋ ਜਾਂਦਾ ਤੇ ਬਹੁਤ ਹੀ ਵਧੀਆ ਵਿੱਚ ਘੁਲਦੇ ਨੇਗੇ। ਤੁਸੀਂ ਕਿੰਨੇ ਸੋਹਣੀ ਇਹ ਆਪਣੀ ਟਫੂ ਦੀ ਤੇ ਪਾਲਕ ਦੀ ਸਬਜ਼ੀ ਬਣੀ ਆ। ਤੁਹਾਨੂੰ ਪਲੇਟ ਵਿੱਚ ਪਾ ਕੇ ਦਿਖਾਉਂਦੇ ਆ। ਇੱਕ ਵਾਰ ਤੁਸੀਂ ਆਪਣਾ ਸਬਜ਼ੀ ਵੀ ਦੇਖ ਸਕਦੇ ਆ। ਪਾਲਕ ਤੇ ਟਫੂ ਦੀ ਸਬਜ਼ੀ ਦਾ ਟੈਕਸਚਰ ਦੇਖੋ ਕਿੰਨਾ ਸੋਹਣਾ, ਤੇ ਪਰ ਸਾਗ ਨਾਲੋਂ ਵੀ ਜ਼ਿਆਦਾ ਛਿੱਟੇ ਪੈਂਦੇ ਆ ਜੀ। ਆਹ ਦੇਖੋ ਜੀ, ਆਹ ਆਪਣੇ ਬਣ ਗਿਆ ਪਾਲਕ ਤੇ ਟਫੂ, ਬਹੁਤ ਹੀ ਟੇਸਟੀ ਬਣਦਾ ਵਾ। ਹੁਣ ਉੱਪਰ ਸਟੀਮ ਆਈ ਹੋਈ ਆ, ਤਾਂ ਕਰਕੇ ਪੂਰਾ ਕਲੀਅਰ ਨਹੀਂ ਦਿਸ ਰਿਹਾ। ਤੇ ਬਹੁਤ ਹੀ ਘੱਟ ਟਾਈਮ ਵਿੱਚ ਬਣ ਜਾਂਦਾ ਤੇ ਹੈ ਵੀ ਹੈਲਥੀ ਆ ਮਤਲਬ ਕਿ ਬਣਾਉਣ। ਲਓ ਜੀ, ਆਪਣੀ ਪਾਲਕ ਟਫੂ ਦੀ ਸਬਜ਼ੀ ਬਣ ਕੇ ਹੋ ਗਈ ਆ ਤਿਆਰ ਤੇ ਆਪਾਂ ਪਾਉਣੇ ਆ ਪਲੇਟਾਂ ਵਿੱਚ। ਜੀ ਕਿੰਨੇ ਕਿੰਨੇ ਕੱਲਾ ਕੱਲਾ ਪੀਸ ਹੈਗਾ ਟਫੂ ਦਾ ਤੇ ਪਾਲਕ ਬਹੁਤ ਸੋਹਣੀ ਬਣੀ ਹੈ ਇਹਦੇ ਵਿੱਚ ਤੇ ਗ੍ਰੀਨ ਕਲਰ ਆ। ਦੇਖੋ, ਕਲਰ ਦਾ ਕੋਈ ਫਰਕ ਨਹੀਂ ਪਿਆ। ਜਿੱਦਾਂ ਆਪਾਂ ਢਾਬਿਆਂ ਤੇ ਖਾਂਦੇ ਹੁੰਦੇ ਆ ਨਾ ਪਾਲਕ ਪਨੀਰ, ਤੇ ਬਿਲਕੁਲ ਟਫੂ ਵੀ ਉਸ ਤਰੀਕੇ ਨਾਲ ਹੀ ਬਣਦਾ। ਤੇ ਅਸੀਂ ਜਦੋਂ ਬੱਚਿਆਂ ਨੂੰ ਦੇਣਾ ਹੁੰਦਾ, ਜਿੱਦਾਂ ਆਪਣੇ ਆਹ ਪੀਸ ਹੁੰਦੇ ਆ, ਕੱਲਾ ਕੱਲਾ ਪੀਸ ਤੁਸੀਂ ਬੱਚਿਆਂ ਨੂੰ ਬਾਹਰ ਕੱਢ ਕੇ ਦੇ ਸਕਦੇ ਆ। ਬੱਚਿਆਂ ਨੂੰ ਪਲੇਟ ਦੇ ਵਿੱਚ ਅਲੱਗ-ਅਲੱਗ ਕੱਲਾ ਕੱਲਾ ਪੀਸ ਕੱਢ ਕੇ ਦੇ ਦਿਓ ਤੇ ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ, ਕਿਉਂਕਿ ਇਹਦੇ ਵਿੱਚ ਨਮਕ ਮਿਰਚ ਵਗੈਰਾ ਆਪਾਂ ਜ਼ਿਆਦਾ ਨਹੀਂ ਪਾਇਆ ਹੋਇਆ। ਤੇ ਬੱਚਿਆਂ ਨੂੰ ਕੱਢ ਕੇ ਜਦੋਂ ਤੁਸੀਂ, ਆਪਾਂ ਨੂੰ ਲੱਗਦਾ ਹੁੰਦਾ ਕਿ ਸਾਡੀ ਸਬਜ਼ੀ ਦੇ ਵਿੱਚ ਨਮਕ ਮਿਰਚ ਘੱਟ ਆ, ਤਾਂ ਇੱਕ ਮੈਂ ਚੁੱਖ ਚਟਨੀ ਬਣਾਈ ਹੋਈ ਆ। ਜਿੱਦਾਂ ਅਸੀਂ ਬੱਚਿਆਂ ਨੂੰ ਪਹਿਲਾਂ ਕੱਢ ਦੇਣਾ ਤੇ ਉਸ ਤੋਂ ਬਾਅਦ ਆਪਣੀ ਸਬਜ਼ੀ ਦੇ ਵਿੱਚ ਆਹ ਜਿਹੜੀ ਚੁੱਖ ਚਟਨੀ ਆ, ਤੁਸੀਂ 1 ਚਮਚਾ ਇਹਦਾ ਪਾ ਦਿਓ ਪਾਲਕ ਟਫੂ ਦੇ ਵਿੱਚ। ਕੋਈ ਵੀ ਸਬਜ਼ੀ ਤੁਸੀਂ ਬਣਾਉਣੇ ਆ ਤੇ ਆਪਾਂ ਬਾਅਦ ਵਿੱਚ ਜੇ ਤਿੱਖਾ ਖਾਂਦੇ ਆ ਤੇ ਐਕਸਟਰਾ ਜਿਹਾ ਰਹਿ ਜਾਂਦਾ ਮਿਰਚ ਵਗੈਰਾ, ਤਾਂ ਇਹ ਮੇਰੀ ਚੁੱਕ ਚਟਨੀ ਬਣਾਈ ਹੋਈ ਹੈ, ਇਹਦੀ ਰੈਸਪੀ ਮੈਂ ਪਹਿਲਾਂ ਪਾਈ ਹੋਈ ਆ। ਤੇ ਉਹ ਤੁਸੀਂ ਇਹਦੇ ਵਿੱਚ ਇੱਕ ਚਮਚਾ ਪਾ ਦਿਓ ਤੇ ਇੰਨਾ ਕੁ ਵਧੀਆ ਟੇਸਟ ਬਣ ਜਾਂਦਾ ਸਬਜ਼ੀ ਦਾ, ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦਾ। ਉਹਦੇ ਵਿੱਚ ਮਿਰਚ ਵਗੈਰਾ ਪਾਈ ਹੋਈ ਹੈ, ਇਹ ਲਾਲ ਮਿਰਚ ਦੀ ਬਣੀ ਹੋਈ ਆ। ਇਹ ਚੁੱਕ ਚਟਨੀ ਦੇ ਨਾਂ ਤੇ ਮੈਂ Navi purani sanjh ਉੱਤੇ ਪਾਈ ਹੈ ਇਹਦੀ ਵੀਡੀਓ। ਪਾਲਕ ਟਫੂ ਬਣ ਕੇ ਹੋ ਗਿਆ ਤਿਆਰ। ਜੀ ਆਪਣਾ ਪਾਲਕ ਟਫੂ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ ਤੇ ਬੱਚਿਆਂ ਨੂੰ ਵੀ ਖਵਾਇਓ। ਬਹੁਤ ਹੀ ਤਾਕਤਵਰ ਹੁੰਦਾ ਤੇ ਬਹੁਤ ਹੀ ਪ੍ਰੋਟੀਨ ਭਰਪੂਰ, ਪ੍ਰੋਟੀਨ ਵੀ ਹੁੰਦਾ ਤੇ ਆਇਰਨ ਵੀ ਹੁੰਦਾ। ਪਾਲਕ ਵਿੱਚ ਆਇਰਨ ਹੁੰਦਾ ਤੇ ਟਫੂ ਵਿੱਚ ਪ੍ਰੋਟੀਨ ਹੁੰਦਾ ਵਾ, ਤਾਂ ਕਿ ਬੱਚੇ ਵੀ ਇਸ ਤਰੀਕੇ ਦੇ ਨਾਲ ਟਫੂ ਨੂੰ ਬਹੁਤ ਖੁਸ਼ ਹੋ ਕੇ ਖਾ ਲੈਂਦੇ ਆ। ਤੁਸੀਂ ਘਰ ਵਿੱਚ ਟਫੂ ਬਣਾਇਓ ਤੇ ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਵੀ ਤੁਹਾਡਾ ਪਾਲਕ ਟਫੂ ਕਿੱਦਾਂ ਦਾ ਬਣਿਆ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ। ਵੀਡੀਓ ਦੇ ਅਖੀਰ ਤੱਕ ਬਣੇ ਰਹੇ। ਧੰਨਵਾਦ ਜੀ।